ਸਭ ਨੂੰ ਹੋਣੇ ਵਧਾਈਆਂ ਜੀ, ਸਾਡੇ ਅੱਜ ਘਰ ਵਿੱਚ ਨਵਾਂ ਜੀ ਹੈ ਆਇਆ। ਸੋ ਜੀ ਆਏ ਨੂੰ ਜੀ ਹੋ ਗਏ ਦੋ ਤਿੰਨ ਦਿਨ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਜਿੱਦਾਂ ਕਿ ਹਮੇਸ਼ਾ ਪ੍ਰੋਸੀਜਰ ਚੱਲਦਾ ਵੀ ਸਭ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਕਿ ਤੁਸੀਂ ਵੀਡੀਓਜ਼ ਨੂੰ ਪਿਆਰ ਦਿੰਦੇ ਹੋ, ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਹਮੇਸ਼ਾ ਕੋਈ ਨਾ ਕੋਈ ਚੀਜ਼ ਸਿਖਾਉਂਦੇ ਹੋ, ਲਾਈਕ ਕਰਦੇ ਹੋ ਜੀ ਆਪਣਾ ਇੰਸਟਾਗ੍ਰਾਮ ਪੇਜ ਨੂੰ ਤੇ ਫੇਸਬੁੱਕ ਪੇਜ ਨੂੰ। ਇਹ ਵੀ ਰਿਕੁਐਸਟ ਹੈ, ਕਿਹਾ ਜਾ ਸਕਦਾ, ਕਰਨਾ ਨਹੀਂ ਕਰਨਾ ਤੁਹਾਡੇ ਹੱਥ ਹੈ। ਜੀ ਆਇਆ ਦਿਖਾਣੇ ਆ ਤੁਹਾਨੂੰ, ਬੈਕ ਕੈਮਰਾ ਕਰਦੀ ਆ ਜੀ। ਦੇਖੋ ਪਹਿਲਾਂ ਤਾਂ ਆ ਤਾਂ ਜੀ ਕੱਦਾ ਆਇਆ ਵਾ, ਆ ਤਾਂ ਜੀ ਕੱਦਾ ਪੁਰਾਣਾ ਹੈ ਜੀ। ਠੀਕ ਆ, ਆ ਸਾਡਾ ਆ ਗਿਆ ਜੀ। ਜੀ ਇਹਦਾ ਨਾਮ ਰੱਖ ਦੇਣਾ ਜੀ ਆਪਾਂ ਨੇ, ਦੇਖੀ ਬੁੱਧੂ ਰੱਖਣਾ।
ਬੁੱਧੂ ਬੁੱਧੂ ਬੁੱਧਵਾਰ ਨੂੰ ਆਇਆ ਤਾਂ।
ਹਾਂ, ਇਹਦਾ ਨਾਮ ਰੱਖਣਾ ਜੀ ਅਸੀਂ ਬੁੱਧੂ। ਬੁਲਾਓ ਮੰਮੀ ਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ
ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ।
ਹੂੰ ਵਧਾਈਆਂ ਤੁਹਾਨੂੰ, ਵਧਾਈਆਂ ਤੁਹਾਨੂੰ ਨਵੇਂ ਜੀ ਦੀਆਂ।
ਕੰਮ ਦਾ ਟਾਈਮ ਆ। ਚਲੋ ਠੀਕ ਆ, ਤੁਹਾਨੂੰ ਵੀ ਬਹੁਤ ਬਹੁਤ।
ਹਾਂਜੀ,
ਕੰਮ ਦਾ ਟਾਈਮ ਆ, ਤੂੰ ਆਪਣਾ ਫੋਨ ਚੱਕ ਕੇ ਫਿਰ ਲਾ।
ਉਹ ਫੇਰ ਤੁਸੀਂ ਕੰਮ ਕਰਦੇ ਟਾਈਮ ਹੀ ਫੇਰ ਮੈਨੂੰ ਸੁੱਝਦਾ, ਤੁਹਾਨੂੰ ਪਤਾ ਤਾਂ ਹੈ ਮੈਂ ਆਪਣਾ ਕੰਮ ਨਿਬੇੜਤਾ। ਮਾਤੇ ਐਦਾਂ ਨਾ ਕਰੋ ਤੁਸੀਂ, ਸਾਰੇ ਕੰਮ ਕਰ, ਮੈਂ ਕਰ ਲਏ ਉੱਪਰ।
ਕੋਈ ਕੰਮ ਨਹੀਂ ਕਿਦਾ ਕਰਿਆ ਹਾਲ ਤੱਕ। ਕਿਆ ਲੈ ਕੇ ਆਈ?
ਬਸ ਨਾਨੀ ਨੇ ਦੋ ਚਾਰ ਚੀਜ਼ਾਂ ਮੰਗਾਈਆਂ ਤੀਆਂ, ਮੈਂ ਲਿਆਤੀਆਂ।
ਕਿਆ? ਬਸ ਉਹ ਕੰਮ ਤਾਂ।
ਉਹ ਫਿਰ ਹੁਣ ਹੁਣ ਹੋਰ ਕਿਆ ਕਰਨਾ ਮੈਂ? ਕੜੀ ਨੂੰ ਤੁਸੀਂ ਕਹਿੰਦੇ ਮੈਂ ਤੜਕਾ ਲਾਉਂਗੀ। ਆਪਣੇ ਮਾਂ ਦੇ ਹੱਥ ਦੀਆਂ ਪੱਕੀਆਂ ਰੋਟੀਆਂ ਕਹਿੰਦੇ ਖਾਣ ਨੂੰ ਬੜਾ ਚਿੱਤ ਕਰਦਾ।
ਆਹੋ,
ਸਾਡੀ ਮੰਮੀ ਨੇ ਜਦ ਕੜੀ ਬਣਾਉਣੀ ਆ, ਉਹ ਅਗਲੇ ਬਲੌਗ 'ਚ ਪਤਾ ਲੱਗੂਗੀ ਜੀ ਤੁਹਾਨੂੰ।
ਛਿੱਤਰ ਖਾਣ ਨੂੰ ਬੜਾ ਦਿਲ ਕਰਦਾ।
ਉਹ ਹਾਂ, ਉਹ ਵੀ ਆ ਭਾਈ, ਉਹ ਵੀ ਹੈਗੇ, ਚਿੱਤਰ ਖਾਣ ਨੂੰ ਵੀ ਬਹੁਤ ਦਿਲ ਕਰਦਾ, ਕਿਉਂਕਿ ਕਹਿੰਦੇ ਨੇ ਮਾਂ ਦੀਆਂ ਗਾਲਾਂ ਘਿਓ ਦੀਆਂ ਲਾਲਾਂ। ਸੋ ਐਨੀਵੇਜ਼, ਇੱਧਰ ਤਾਂ ਜ਼ਿਆਦਾ ਮਾਮਲਾ ਭਖੀ ਜਾ ਰਿਹਾ। ਇੱਕ ਸਾਡਾ ਪਰਸਨ ਇੱਧਰ ਆਇਆ ਵਾ ਹਰੇ ਸੂਟ ਵਾਲਾ। ਟੈਂ ਟੈਂ ਟੈਂ।
ਸਤਿ ਸ੍ਰੀ ਅਕਾਲ ਜੀ ਬੀਬੀਆਂ ਭੈਣਾਂ ਨੂੰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਵੀਰਾਂ ਨੂੰ।
ਕਿਆ ਹੋ ਗਿਆ ਤੁਹਾਨੂੰ? ਬੜੇ ਤੁਹਾਡੀ ਆਵਾਜ਼ ਨੂੰ ਕਿਆ ਹੋਇਆ ਵਾ?
ਮੈਂ ਤਾਂ ਬਿਮਾਰ ਆ ਭੈਣੇ, ਕਿਆ ਕਰਾਂ ਹੋਰ।
ਹਾਏ ਹਾਏ,
ਗਾਲਾਂ ਦੁਖਦਾ ਆਂਟੀ ਦਾ ਕਹਿੰਦੀ ਸੁਣ ਲੈ।
ਮੈਂ ਬੁਖਾਰ ਨੇ ਰਜਾਈ ਪਈ ਆ, ਮੈਂ ਹਰੇ ਠੀਕ ਹੀ ਨਹੀਂ ਹੈਗੀ ਉੱਧਰ ਦੀ ਹੋਈ।
ਅੱਛਾ ਹਾਂ, ਕੁਛ ਪਤਾ ਕਿਆ ਗੱਲ ਆ, ਮੌਸਮ ਜਿਹਾ ਇੱਕ, ਹਾਂ ਮੌਸਮ ਜਿਹਾ ਚੇਂਜ ਹੋ ਰਿਹਾ, ਬਚ ਕਰਨ ਵੀ ਹੋ ਲਿਆ
ਹਾਂ, ਮੌਸਮ ਚੇਂਜ ਹੁੰਦਾ ਨਾ। ਹਾਂ।
ਨਹੀਂ, ਮੈਂ ਇੱਕ ਆਂਟੀ ਨੂੰ ਕਿਹਾ ਵੀ ਸਵੇਰੇ ਤੁਸੀਂ ਸੱਤ ਵਜੇ ਆ ਜਿਓ, ਉਰੀ ਬੁਲਾ ਲਈ ਮੁੰਡੇ ਨੂੰ ਹਨਾ ਆਪਾਂ, ਵੀ ਆਂਟੀ ਦਾ ਟੈਸਟ ਜਾਂ।
ਬਚਾ ਕੇ। ਹੂੰ ਹੂੰ ਹਾਂ, ਮੈਂ ਤਾਂ ਕਹਿਣੀ ਆਂਟੀ, ਮੁੰਡੇ ਨੂੰ ਮੈਂ ਹੁਣੇ ਫੋਨ ਕਰ ਦੇਣਾ ਦੋ ਮਿੰਟ 'ਚ, ਉਹਨੇ ਜਦੋਂ ਕਹਿਣਾ ਦੀਦੀ ਮੈਂ ਆ ਜਾਣਾ, ਫਿਰ ਤੁਸੀਂ ਦੇ ਦਿਓ ਬਲੱਡ ਟੈਸਟ।
ਹਾਂ। ਅੱਛਾ।
ਵੈਸੇ ਉਹ ਇੱਕ ਸੀਡ ਜੀ ਵੀ ਚੱਲੀ ਹੋਈ ਆ ਇਹ।
ਹਾਂ,
ਹਾਂ
ਨਹੀਂ, ਕਈ ਦਿਨ ਹੋ ਗਏ, ਮੈਂ ਕਿਹਾ ਵੀ ਕਿਤੇ ਟਾਈਫਾਈਡ ਨਾ ਹੋ ਗਿਆ ਹੋਵੇ।
ਨਹੀਂ ਹਾਂ,
ਇਹਨਾਂ ਨੂੰ ਕਈ ਦਿਨ ਹੋ ਗਏ ਅੱਜ ਨੂੰ।
ਹਾਂ।
ਓਕੇ ਠੀਕ ਆ।
ਕੋਈ ਗੱਲ ਨੀ।
ਆਂਟੀ ਵਧਾਈਆਂ, ਫਿਰ ਪਾਰਟੀ ਹੋ ਗਈ।
ਵਧਾਈ, ਪਾਰਟੀ ਹੋ ਗਈ, ਦੱਸ ਕਿਆ ਕਰਨਾ।
ਅਸੀਂ ਕਿਆ ਕਹਿਣਾ, ਤੁਸੀਂ ਠੀਕ ਹੋ ਜਾਓ ਬਸ, ਬਾਕੀ ਦਾ ਸਾਰਾ ਕੁਝ ਚੱਲੀ ਜਾਂਦਾ।
ਸਾਡਾ ਨਵਾਂ ਜੀ।
ਆ ਦਿਓ ਮੈਨੂੰ।
ਹੈਲੋ ਪੁੱਤ, ਠੀਕ ਆ ਤੂੰ? ਗੁੱਡ ਬॉय।
ਲੈ ਮੈਂ
ਚੱਲ ਨੀ ਤੁਸੀਂ ਮਾੜੀ ਜਿਹੀ ਰੈਸਟ ਕਰੋ। ਆ ਪਾਪਾ ਜੀ ਸਾਡਾ ਵਿਚਾਰਾ ਕਿਤੇ ਨੂੰ ਬਾਹਰ ਨੂੰ ਗਏ ਹੋਏ ਆ, ਆ ਜਾਣਾ ਤਾਂ ਸ਼ਾਮ ਤੱਕ ਉਹਨਾਂ ਨੇ। ਕਰਿਆ ਤਾਂ ਮੈਂ ਫੋਨ, ਕਹਿੰਦੇ ਮੈਂ ਚੌਂਤੇ ਸਾਈਡ ਆ। ਮੈਂ ਕਿਹਾ ਠੀਕ ਆ। ਹਾਂ ਦੱਸ। ਹਾਂਜੀ ਬੋਲੋ। ਚੁੱਪ ਕਰ ਗਏ। ਇਹਨੂੰ ਪਤਾ ਕਿਆ, ਇਹਨੂੰ ਪਤਾ ਕਿਆ ਹੈ ਬੱਚੀ ਨੂੰ, ਇਹਨੂੰ ਆਇਆ ਵੀ ਦੇਖੀ ਪਹਿਲਾਂ ਮੇਰੇ ਨਾਲ ਵੀਡੀਓ ਬਣਾਉਂਦੇ ਹੁੰਦੇ ਤੇ ਹੁਣ ਮੈਨੂੰ ਪੁੱਛਦੇ ਨਹੀਂ।
ਹਾਂਜੀ, ਇਹਨੂੰ ਉੱਪਰ ਰੱਖ ਦੋ ਉੱਤੇ। ਵੀਰ ਜੀ ਆ ਗਿਆ ਅਗਲੀ ਦਾ।
ਇਹ ਵੇ ਮਾਜਨ ਦੀ ਵੀਰ ਜੀ ਆ ਗਿਆ, ਪਾਪਾ ਦਾ ਕਾਕਾ। ਸ਼ੁਭ ਦੇ ਕਹਾਣੇ,
ਪਾਪਾ ਦਾ ਪਾਪਾ।
ਹਾਂ,
ਪਾਪਾ ਦਾ ਕਾਕਾ ਆ ਗਿਆ।
ਹਾਂ, ਆ ਗਿਆ, ਸੱਚੀ ਗੱਲ ਹੈ।
ਅਸੀਂ ਫੋਨ ਕਰਿਆ ਅੱਜ, ਕਹਿੰ- ਕਹਿੰਦੀ ਨਾਨੀ ਕਿੱਥੇ ਆ? ਮੈਂ ਕਿਹਾ ਨਾਨੀ ਤਾਂ ਗਈ। ਜੂੰ ਗਾਹ ਪਾਇਆ, ਨਾਨੀ ਕਿੱਥੇ ਜਾ ਸ਼ਾਦੀ ਆ ਜਾਂ ਨਾਨੀ ਆਈ ਆ ਵੀਦੀ ਆ, ਕਹਿੰਦੀ ਜਾਈ ਨਾ ਨਾਨੀ ਜਾਈ ਨਾ।
ਕਹਿੰਦੀ ਦੇਖ ਲੈ ਹੈ।
ਜਾਣ ਨਹੀਂ ਦਿੰਦੀ।
ਦੇਖ ਲੈ ਹੱਥ ਤੇ ਉਹਦੇ ਸੱਟ ਜੀ ਲੱਗੀ ਆ, ਉਹ ਹੋਇਆ ਨਾ ਦਰਵਾਜ਼ੇ 'ਚ ਹੱਥ ਆ ਗਿਆ, ਪੱਟੀ ਆਈ ਕਰਾਈ ਫਿਰਦੀ ਆ ਵੀ ਪਤਾ ਨਹੀਂ ਕਿਆ ਹੋ ਗਿਆ।
ਹਾਂ ਨਿਆਣਾ। ਹਾਂ। ਖੁੱਲ ਗਈ।
ਓ ਓ ਗਿਰ ਗਿਆ, ਮੈਂ ਡਰ ਗਈ, ਮੈਂ ਕਿਹਾ ਪਤਾ ਨਹੀਂ ਕਿਆ ਹੋ ਗਿਆ।
ਦੋ ਗੱਠਾਂ ਦੇਤੀ ਪਹਿਲਾਂ।
ਇਹਨੂੰ ਦੋ ਗੱਠਾਂ ਦਿੱਤੇ ਦੇਖਣਾ।
ਹਾਂ, ਨਾ ਦੋ ਗੱਠਾਂ ਦਿੱਤੀਆਂ ਇਹਨੂੰ ਅਮ, ਆਪਣੇ ਕੱਟੇ ਨੂੰ।
ਨਹੀਂ ਨਹੀਂ, ਦੂਏ ਕੋਲ ਇੱਕੋ ਦਿੱਤੀ ਹੋਈ ਦੂਏ ਤੱਕ।
ਖੁੱਲ ਨਾ ਜਾਵੇ।
ਨਹੀਂ ਖੋਲਦਾ।
ਬੋਨਟ ਦਾ ਭੱਬ।
ਪਿਆ ਭੱਜੀ ਜਾਵੇ।
ਠੀਕ।
ਬੜਾ ਤਾਕਤਵਰ, ਮੈਂ ਕਹਿ ਮੈਂ ਕਹਿੰਦੀ ਬੜਾ ਤਾਕਤਵਰ ਆ,
ਬਾਹਰ ਨੂੰ ਤਾਂ ਨੀ ਚੱਲਿਆ ਜਾਂ ਚੜ ਕੇ।
ਹਾਂ, ਕਿਤੇ ਗੇਟ ਪਾਰ ਕਰ ਜਾਵੇ।
ਕਿੰਨਾ ਹੋਆ
ਹਾਂ।
ਆ ਕਿਤੇ ਦੇਖੀ ਜਾਵਾਂ,
ਨਹੀਂ ਨਹੀਂ, ਮੈਨੂੰ ਲੱਗਦੀ ਆ ਕਿਤੇ ਰਾਤ ਆ ਜਹਾਜ਼ ਵਿੱਚ।
ਕਿਤੇ ਜਹਾਜ਼ ਚੜ ਕੇ ਹੋਰੇ ਦੇਸ਼ ਨਾ ਲੰਘ ਜਵੇ।
ਹੋਰ ਕੀ ਆ।
ਆ
ਔਖਾ ਹੋ ਜੂਗਾ ਮੈਂ ਦਾ।
ਹਾਂ,
ਸਵੇਰੋਂ ਦੇਖ ਲਓ ਦੀਦੀ, ਕਿੰਨਾ ਵਧੀਆ ਮੌਸਮ ਥਾ।
ਸਵੇਰੇ ਪਤਾ ਕਿਆ ਗੱਲ, ਮੀਂਹ ਪੈਂਦਾ ਤਾਂ ਕੱਲ ਦਾ।
ਹਾਂ,
ਇੱਧਰ ਆਪਣੇ ਸਾਈਡ ਆਹ।
ਚੰਡੀਗੜ੍ਹ ਸਾਈਡ ਵੀ ਪਿਆ।
ਹਾਂ, ਪਿਆ।
ਬਲਜਿੰਦਰ ਵੱਲ ਪੈ ਗਿਆ, ਪੈ ਗਿਆ।
ਹੂੰ। ਨਹੀਂ, ਗਰਮੀ
ਤੁਸੀਂ ਨਾ ਪਾਣੀ ਪੂਣੀ ਠੰਡਾ ਉਹ ਕਰੋ।
ਮੈਂ ਪੀਂਦੀ ਓ ਨਹੀਂ ਪਾਣੀ।
ਹਾਂ
ਜੰਮੀ ਨੀ ਠੰਡਾ ਪੀਂਦੀ ਪਾਣੀ ਮੈਂ ਤਾਂ। ਆਹ
ਚਾਹ ਚਾਹ ਅੱਧਾ ਅੱਧਾ ਬਾਕੀ ਪੀ ਲੈਣਾ ਤਾਂ ਹੁਣ। ਚਲੋ ਕੋਈ ਗੱਲ ਨਹੀਂ, ਆਪਾਂ
ਮੈਂ ਹੁਣ ਆ ਸੇਮੀ ਚੱਕ ਕੇ ਲੈ ਕੇ ਜਾਣੀ ਸ਼ਾਮ ਨੂੰ, ਉਹ ਪਾਣੀ ਪੀ ਕੇ ਦੇਖਦੀ ਆ।
ਹਾਂ ਹਾਂ, ਹੀ ਕਰ ਲਓ।
ਸੇਮੀ ਵਾਲਾ ਹਨਾ, ਹਾਂ ਉਹ ਵੀ ਠੀਕ
ਹਾਂ।
ਉਹ ਵੀ ਕਰ, ਨਾਲੇ ਤੂੰ ਆਂਟੀ ਨੇ ਕੱਲ ਨੂੰ ਟੈਸਟ ਕਰਵਾਈ ਦੀ
ਹੈ। ਮੈਂ ਕਰਦੀ ਆ ਫੋਨ, ਕਰਦੀ ਆ, ਕੋਈ ਨਹੀਂ ਆਂਟੀ ਆਪਣੀ ਆ।
ਕਰਵਾਉਣੇ ਦੀਦੀ।
ਹਾਂ, ਕਰਾ ਲੈਂਦੀ ਆ।
ਬਸ
ਮੈਂ ਆਂਟੀ ਦੇ ਸਾਹਮਣੇ ਹੀ ਫੋਨ ਕਰਨਾ ਮੁੰਡੇ ਨੂੰ ਵੀ ਆ ਜੀ ਵੀਰੇ ਕੱਲ ਨੂੰ ਭਾਈ ਟਾਈਮ ਦੇ ਨਾਲ।
ਦੱਸਦੀ ਕਿ ਪਹਿਲਾਂ ਮੈਨੂੰ ਕਦ ਕੋਣਾ।
ਉਹਨੇ ਉਹੀ ਛੇ ਸੱਤ ਸੱਤ ਅੱਠ ਵਜੇ ਦੇ ਵਿਚਕਾਰ ਆਉਂਦਾ ਆਂਟੀ ਉਹ,
ਸੱਤ ਕੁ ਵਜੇ।
ਅੱਛਾ।
ਕਿਉਂਕਿ ਫਿਰ ਅਗਲੇ ਨੇ ਕੰਮ ਜਾਣਾ ਹੁੰਦਾ ਨਾ।
ਹਾਂ ਹਾਂ ਹਾਂ।
ਹਾਂ ਫਿਰ ਉਹ ਤੁਸੀਂ ਕਰਾ ਲਿਓ ਜਿਵੇਂ ਵੀ ਹੋਇਆ। ਮੰਮੀ ਉਹਦੇ ਸਿੰਗ ਵਿੱਚ ਨੂੰ ਗੁੜ ਗਏ ਹੁਣ, ਇਹ ਗੁੜਾਉਣੇ ਜ਼ਰੂਰੀ ਹੁੰਦੇ ਆ
ਹਾਂ ਹਾਂ
ਹਾਂ, ਗਾਇਆਂ ਦੇ ਤਾਂ ਹਾਂ ਪਤਾ, ਫਿਰ ਸਿੰਘ ਹੋ ਜਾਂਦੇ, ਫਿਰ ਮਾਰਨ ਲੱਗ ਜਾਂਦੀਆਂ।
ਕਾਤੇ ਆਂਟੀ ਵੀ?
ਫਿਰ ਸਿੰਘਾਂ ਤੇ ਡਰ ਨੂੰ ਘੋਡੀਆਂ ਹੋਈਆਂ ਹੋਈਆਂ ਫਿਰ।
ਅੱਛਾ
ਇੱਕ ਹੈ ਨੀ ਤੇ ਗਾਂ ਤੁਹਾਡੇ ਸਿੰਘਾਂ ਵਾਲੀ।
ਹਾਂ ਹਾਂ,
ਹਾਂ ਹਾਂ, ਕਾਲੀ ਜੀ।
ਹੂੰ। ਕਾਲੀ।
ਨਹੀਂ ਫਿਰ ਆਏ ਮੈਸ ਦੇ ਵੀ ਤਾਂ ਸਿੰਗ ਹੈਗੇ ਆ।
ਮੈਸਾਂ ਗੱਲ ਉਹ ਮੈਸਾਂ ਮੈਸਾਂ ਇਹ ਗਾਇਆਂ।
ਸਮਝਦੀ ਨਹੀਂ ਮੈਂ, ਮੈਂ ਸਮਝੀ ਨਹੀਂ ਤੁਹਾਡੀ ਗੱਲ ਵੀ ਇਹਨਾਂ ਤੋਂ ਜ਼ਿਆਦਾ ਖਤਰਨਾਕ ਹੁੰਦੇ ਆ।
ਇਹ ਨਾ ਕਿਉਂ ਬਾਜ ਡੰਗਰ ਗਾਇਆਂ ਮਾਰਨ ਲੱਗ ਜਾਂਦੀਆਂ।
ਆ ਆਏ ਪੁੱਛਦੀ ਆ ਮੈਂ। ਹੁਣ ਇਹ ਸਾਊ ਬਣ ਕੇ ਖੜੀ ਹੈ, ਜਿਵੇਂ ਜਿਵੇਂ ਕਿ ਹੁਣ ਇਹ ਸਾਊ ਬਣ ਕੇ ਖੜੀ ਆ।
ਹਾਂ, ਇਹ ਫਿਰ ਇਹ ਮਾਰਦੀਆਂ ਨਹੀਂ ਮੈਸਾਂ। ਹਾਂ
ਮੰਮੀ ਥੋੜੀ ਜਿਹੀ ਧਾਰ ਮੈਨੂੰ ਛੱਡ ਦੇ, ਮੈਂ ਚੁੱਕ ਕੇ ਦੇਖਾਂ।
ਆ ਜਾ ਆ ਜਾ, ਵਧੀਆ।
ਹਾਂ,
ਆਏ ਹਾਏ, ਲਿਓ
ਆ ਜਾ ਛੇਤੀ ਆ ਜਾ।
ਲੈ ਮੈਂ ਫੜਾ।
ਵਾਹਿਗੁਰੂ, ਲੋ ਫੜੋ। ਹਾਏ ਫੜ ਕੇ ਐਨ ਪਿਆਰ ਨਾਲ, ਪਿੱਛੇ ਕੈਮਰਾ ਇੱਥੇ ਹੱਥ ਨਾ ਲੱਗ ਜਾਵੇ।
ਨਹੀਂ, ਲੈ ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਆ ਦੇਖਿਓ ਮਾੜਾ ਹੋ ਜਾਂਦਾ। ਵਾਹਿਗੁਰੂ।
ਹਾਂ, ਜੈਸਮੀਨ ਬੈਠ ਗਈ ਹੁਣ ਗਾਂ ਚੋਣ।
ਹਾਂ,
ਜੈਸਮੀਨ ਸਿੱਖ ਲੈ, ਸਿੱਖ
ਉਹ ਪਰ
ਇੱਕ ਮਿੰਟ,
ਸਿੱਖ ਲੈ, ਸਿੱਖ ਲੈ, ਫਿਰ ਸਹੁਰੇ ਜਾ ਕੇ ਗਾਂ ਚੋਇਆ ਜਾਣੀ, ਮੈਂ ਚੋਇਆ ਕਰਨੀ ਆ।
ਆ ਦੇਖ,
ਇੱਧਰ ਦੇਖ, ਇੱਧਰ ਦੇਖ, ਆ ਜਾ।
ਲੈ ਹਾਂ, ਮੈਂ ਚੋਂਦੀ ਆ।
ਮੈਂ ਥੋੜੀ ਚੋਰੀ ਆ, ਗਾਂ ਚੋਂਦੀ ਆ। ਆਂਟੀ ਕਹਿੰਦੇ
ਗਾਇਆਂ ਨੂੰ ਵੀ ਮੈਸੇ ਕਹਿੰਦੇ ਨੇ ਬਾਜੇ ਲੋਕ।
ਮੈਂ ਤਾਂ ਸਿੱਖ ਗਈ ਜੀ, ਮੈਂ ਸਿਖਾ ਸਕਦੀ ਆ।
ਸਿੱਖ
ਓਹੋ,
ਮੈਂ ਨਹੀਂ ਸਿੱਖਣੀਆਂ ਗਾਇਆਂ। ਵੈਸੇ ਤਾਂ ਕਹਿੰਦੇ ਹੁੰਦੇ ਆ ਹਰ ਇੱਕ ਕੰਮ ਆਉਣਾ ਚਾਹੀਦਾ, ਮੈਂ ਮਾੜਾ ਨਹੀਂ ਕਹਿੰਦੀ ਕਿਸੇ ਨੂੰ ਵੀ।
ਆਉਣਾ ਚਾਹੀਦਾ। ਮੇਰੀ ਗੱਲ ਸੁਣ, ਜੇ ਹੁਣ ਕੱਲ ਕਲਾ ਆਪ ਨੂੰ ਤੇਰੇ ਸਹੁਰੇ ਹੋਣ, ਮਤਲਬ ਵੀ ਉੱਥੇ ਡੰਗਰ ਡੁੰਗਰ ਰੱਖੇ ਹੋਣ, ਫਿਰ ਸਾਨੂੰ ਨਾ ਲਾਂਭਾ ਨਾ।
ਹੂੰ ਫਿਰ ਮੈਂ ਕਹਿੰਦੇ ਨੇ ਮੰਮੀ ਪਤਾ ਕਿਆ ਕਹਿੰਦੀ ਹੁੰਦੀ ਆ, ਕਹਿੰਦੀ ਜੇ ਜ਼ਿੰਮੇਵਾਰੀਆਂ ਪੈ ਗਈਆਂ ਸਾਰਾ ਕੁਝ ਹੋ ਜਾਂਦਾ, ਫਿਰ ਆਪਾਂ ਨੇ ਕਰ ਦੇਣਾ। ਤੁਸੀਂ ਵੀ ਮੰਨਦੇ ਇਹ ਗੱਲ? ਪਹਿਲਾਂ ਮੈਨੂੰ ਦੱਸੋ।
ਸਹੀ ਗੱਲ ਆ, ਸਹੀ ਗੱਲ।
ਫਿਰ ਮੈਨੂੰ ਜਦ ਦਿਖਣਾ ਨਾ ਮੇਰਾ ਘਰ ਵਾਲਾ ਵਿਚਾਰਾ ਇਕੱਲਾ ਲੱਗਿਆ, ਫਿਰ ਮੈਂ ਨਾਲ ਲੱਗ ਜਾਣਾ ਉਹਦੇ ਵੀ ਚੱਲ ਮੈਂ ਹੈਲਪ ਕਰਾ ਦੇਵਾਂ।
ਹਾਂ
ਮੰਮੀ ਵਧੀਆ ਗੱਲ ਨਹੀਂ, ਅਸੀਂ ਤਾਂ ਬਿਨਾਂ ਰਿਸ਼ਤੇ ਤੋਂ ਹੈਲਪ ਕਰ ਦਿੰਦੇ ਆ।
ਆਹੋ,
ਹਾਂ, ਇਹ ਤਾਂ ਗੱਲ ਸਹੀ ਆ।
ਹਾਂ ਬਾਕੀ ਹੁਣ ਦੇਖੋ ਅੱਜ ਕੱਲ ਮੇਰੀ ਮੰਮੀ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈ।
ਚਲੋ
ਇਹ ਦੁੱਧ ਢੋਲ
ਡੰਗਰ,
ਦੇਖੋ ਤਾਂ ਸਹੀ ਕਿਵੇਂ ਕਰਿਆ। ਫਿਰ ਬੋਲੀ ਕਿਹਦੀ ਬਣਨੀ ਆ?
ਚਲੋ
ਬੋਲੀ ਇਹਦੀ
ਹੈਗੀ ਹੋਰ
ਹੁਣੇ ਧਰ ਦੇਣੀ ਜਾ ਕੇ। ਆਂਟੀ ਕਿਵੇਂ ਬਣਾਉਂਦੇ ਬੋਲੀ?
ਲੈ ਲਓ ਬੋਲੀ, ਆ ਦੁੱਧ ਵਾਲ ਕੇ ਬੋਲੀ ਬਣ ਜਾਣੀ ਆ।
ਹਾਂ ਅੱਛਾ ਠੀਕ ਆ।
ਹੂੰ ਹੂੰ
ਆਹ ਤਾਂ ਇੱਧਰ ਪਾਉਣ ਲੱਗੇ ਇਹਨੂੰ, ਆਹ ਕੀ ਚੱਕਰ ਹੋਇਆ? ਇਹ ਕੀ ਹੁਆ?
ਇਹਨੇ ਦੁੱਧ ਪੀਣਾ।
ਅੱਛਾ ਨਹੀਂ ਫਿਰ ਆਏ ਤਾਂ ਛੋਟੇ ਨੂੰ ਵੀ ਨਹੀਂ ਪਾਇਆ, ਇਹਦੇ ਇਹਦੇ ਭਾਈ ਨੂੰ ਵੀ ਨਹੀਂ ਪਾਇਆ।
ਲੈ ਲਓ, ਉਹ ਤਾਂ ਜਗ੍ਹਾ ਤਾਂ ਇੱਕ ਥਣ ਉਹਨੂੰ।
ਅੱਛਾ ਠੀਕ ਹੈ, ਚਲੋ ਜੀ ਚੱਲੀਏ ਉੱਪਰ ਨੂੰ,
ਹੂੰ ਉਰੇ ਨੂੰ ਆ ਜਾ।
ਹਾਂ ਦੀਦੀ, ਇੱਕ ਮਿੰਟ, ਉੱਥੇ ਮੇਰਾ ਪਾਸੇ ਵਾਲਾ ਥੈਲਾ ਚੱਕ ਕੇ ਇੱਥੇ ਰੱਖੋ ਉੱਪਰ। ਹਾਂ, ਆਹ ਮੰਜੇ ਦੇ ਮੂਹਰੇ ਪਏ,
because ਅੱਗ ਬਾਲਣੀ ਹੈ ਨਾ ਆਂਟੀ। ਸੋ ਸਾਡੇ ਪੁਦੀਨਾ ਬਹੁਤ ਲੱਗਿਆ ਹੋਇਆ ਜੀ, ਸੇਲ ਸੇਲ ਸੇਲ। ਪੁਦੀਨਾ ਜਿਹਨੇ ਵੀ ਲੈ ਕੇ ਜਾਣਾ ਆਪਣਾ ਲੈ ਕੇ ਜਾ ਸਕਦਾ। ਅਸੀਂ ਚਟਣੀ ਤਾਂ ਫਿਲਹਾਲ ਘੱਟ ਵੱਧ ਜੀ ਬਣਾ ਰਹੇ ਹਾਂ।
ਆ ਮੂਹਰੇ ਪਿਆ ਥੈਲਾ ਪਿਆ।
ਟਾਂਬੂ, ਉਹ ਸਾਡਾ ਟਾਂਬੂ ਫਿਰਦਾ ਏ ਜੀ। ਆ ਬੁੱਬੂ ਜੀ ਦੀ ਸਾਈਕਲ ਹੀ ਆ ਪਈ ਆ, ਦੱਸ ਕਿਆ ਕਰੇ। ਬਸ ਆ ਜਾਣਾ ਥੋੜੇ ਦਿਨਾਂ ਤੱਕ, ਮਨ ਨੂੰ ਤਸੱਲੀ ਆਹੀ ਆ। ਹੁਣ ਕਿਆ ਕਰੇ, ਨਾਨਾ ਜੀ ਵੀ ਸਾਨੂੰ ਠੀਕ ਚਾਹੀਦੇ ਆ। ਸੋ ਹੁਣ ਆਪਾਂ ਚੱਲਦੇ ਆ ਉੱਪਰ। ਉਹ ਦੇਖੋ ਆਂਟੀ ਜੀ ਚੱਲ ਪਏ।
ਉਹ ਚੱਕਤਾ ਫੱਟੇ, ਖਿੱਚਤਾ ਕੰਮ। ਆਂਟੀ ਤਾਂ ਆਂਟੀ ਉਹ ਆ। ਸੋ ਹੁਣ ਪੌੜੀ ਲੱਗੀ ਹੋਈ ਹੈ ਸਾਡੀ, ਚੜਾਂਗੇ ਜੀ ਪੌੜੀ ਦੇ ਉੱਪਰ ਨੂੰ। ਹਾਂਜੀ, ਮੈਂ ਲਿਆਉਣੀ ਹੈ ਜੀ। ਵਾਹਿਗੁਰੂ। ਖੇਤ ਆਏ, ਸੋ ਖੇਤਾਂ ਦਾ ਵਿਊ ਇੱਧਰ ਤੇ। ਨਾਨੀ ਡਾਰਲਿੰਗ ਅਸੀਂ ਲਾਈ ਤੀ ਮਾੜੇ ਜਿਹਾ ਲਸਣ ਛਿੱਲ ਰਹੇ ਸੀ। ਨਾਨੀ ਕਹਿੰਦੀ ਮੈਂ ਬੇਲੀ ਬੈਠੀ ਆ, ਮੈਂ ਹੋ ਰਹੀ ਆ ਬੋਰ, ਇਸ ਕਰਕੇ ਤੁਸੀਂ ਮੈਨੂੰ ਦੋ ਲਸਣ। ਸਾਡੇ ਫੁੱਲ ਦੁਪਹਿਰ ਦੀ ਖਿੜੀ ਜਿਹਨੂੰ ਕਹਿ ਦਿੰਦੇ ਆ, ਕਿੰਨੇ ਸੋਹਣੇ ਸੋਹਣੇ ਹੋ ਰਹੇ ਆ। ਆ ਦੇਖ, ਲਸਣਾ ਖੁੰਝੇ 'ਚ ਰੱਖ ਦੋ ਬਸ।
ਵੱਢ ਕੇ ਰੱਖ ਦੂਗਾ ਹਨਾ।
ਹਾਂਜੀ,
ਤੇਰੇ ਜੋਗਾ ਹੈਗਾ ਕੋਈ ਜਾਣਾ?
ਹੈਗਾ ਜੀ, ਹੈਗਾ ਏ। ਬੈਠੀ ਆ ਸਾਹਮਣੇ ਮੇਰੀ ਨਾਨੀ। ਨਾਨੀ ਬੁਲਾਓ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਤਿ ਸ੍ਰੀ।
ਹਾਂਜੀ, ਹੁਣ ਸਾਡੀ ਨਾਨੀ ਨਾ ਜਿਹੜੀ ਹੈਗੀ ਆ ਦਿਨ ਪਰ ਦਿਨ ਬਿਲਕੁਲ ਠੀਕ ਹੁੰਦੀ ਜਾ ਰਹੀ ਆ, ਤੇ ਮੇਰਾ ਚਰਖਾ ਸਿੱਖਣ ਦੇ ਦਿਨ ਬਹੁਤ ਜ਼ਿਆਦਾ ਨੇੜੇ ਆਉਂਦੇ ਜਾ ਰਹੇ ਆ। ਮੇਰੀ ਨਾਨੀ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਆ, ਮੈਨੂੰ ਹਰ ਦਮ ਆਪਣੇ ਕੋਲ ਰੱਖਦੀ ਆ, ਇਸ ਕਰਕੇ ਮੈਨੂੰ ਚਰਖਾ ਸਿਖਾਊਗੀ, ਹਨਾ ਨਾਨੀ?
ਹਾਂ, ਸਿਖਾਉਂਗੀ।
ਨਹੀਂ ਤੇ ਤੇ ਮੇਰੀ ਗੱਲ ਸੁਣ, ਤੇ ਮੈਂ ਬੀਬੀ ਇਹਨੂੰ ਐ ਪੁੱਛ, ਗਾਂ ਦੀ ਧਾਰ ਤਾਂ ਤੇ ਵੱਜੀ ਨਹੀਂ ਹੈਗੀ
ਹਾਂਜੀ। ਹੂੰ
ਇਹ ਤਾਂ ਇੰਨੀ ਪੋਲੀ ਹੁੰਦੀ ਕੁੜੀ ਤਾਂ
ਹੈ? ਪੁੱਛੀ ਪੁੱਛੀ ਇਹਨੂੰ
ਉਹ ਨਾ ਆਏ ਤਾਂ ਥੋੜਾ ਜਿਹਾ ਕੱਢ ਲਿਆ ਤਾਂ ਮੈਂ ਹੁਣ ਨਾਨੀ ਜੇ ਸ਼ੁਰੂ ਤੇ ਚੋਈ ਨਹੀਂ।
ਹੈ।
ਕੋਈ ਔਖੀ ਨਹੀਂ, ਜੇ ਥੋੜਾ ਜਿਹਾ ਕੱਢ ਲਿਆ ਫਿਰ ਹੋਇਆ।
ਗਾਂ ਨਹੀਂ, ਇਹ ਮੈਂ ਸੁਣਾਉ, ਗਾਂ ਦੀ ਧਾਰ ਚੁੱਕ ਸੌਖੀ ਆ।
ਹਾਂ ਹਾਂ ਹਾਂ, ਨਹੀਂ ਹੈਗੀ।
ਪੋਲੀ ਹਾਂ ਥੋੜੀ
ਮੈਂ ਮਾੜੀ ਮੈਂ ਕਹਿੰਦੀ ਨਹੀਂ, ਜਦ ਮੈਂ ਕਦੇ ਕਰਿਆ ਹੀ ਨਹੀਂ ਕੰਮ ਉਹ।
ਹੁਣ ਕਰਨਾ ਕੱਲ ਨੂੰ ਤੇਰੇ ਰਿਸ਼ਤਾ ਹੋ ਗਿਆ, ਪੰਜ ਸੱਤ ਡੰਗਰਾਂ ਕੋ ਆਲੇ ਨੇ, ਸਿੱਖਣਾ ਪੈਣਾ ਤੈਨੂੰ ਹਰ ਇੱਕ ਤੇਰੇ
ਕਦੇ ਪੁੱਤ ਸਿੱਖਣਾ ਪੈਣਾ ਆਏਗਾ।
ਮੈਂ ਪਹਿਲੇ ਹੀ ਕਹਿ ਦੇਣਾ, ਦੇਖੋ ਮਿੰਟਾਂ ਦੀ ਗੱਲ ਆ, ਮੈਂ ਤੁਹਾਡੇ ਡਬਲ ਟ੍ਰਿਪਲ ਕੰਮ ਕਰਦੇ ਕਰੂੰਗੀ, ਮਾਮਾ ਇਸ ਨਹੀਂ ਚਾਹ ਸਕਦੀ।
ਚਾਹੇ ਗਾਹਾਂ ਕਰੋ। ਨਹੀਂ ਨਹੀਂ ਨਹੀਂ, ਪਤਾ ਕਿਆ ਗੱਲ, ਸੁਣ ਮੇਰੀ ਗੱਲ, ਜਦ ਉਹਨੇ ਪਤਾ ਕਿਆ ਗੱਲ, ਜਦ ਉਹਨੇ ਸਾਰੀ ਦਿਹਾੜੀ ਵਿਚਾਰੇ ਨੇ ਲੱਗੇ ਰਹਿਣਾ ਤਾਂ ਆਪ ਡੱਟਣਾ।
ਗੈਂਦ ਸਿੱਖ ਜਾਂਦੀ ਪੁੱਤ, ਗੈਂਦ ਹੀ ਔਖੀ ਹੁੰਦੀ ਹੈ। ਹਾਂ,
ਫਿਰ ਮੈਂ ਉਹੀ ਤਾਂ ਕਹਿਨੀ ਆ, ਤੁਸੀਂ ਆਪ ਹੀ ਕਹਤੇ, ਹੁਣ ਗੱਲ ਦਾ ਸੋਲੂਸ਼ਨ ਤੁਸੀਂ ਆਪ ਹੀ ਕੱਢਤਾ।
ਹਾਂ ਹਾਂ
ਫਿਰ ਮੇਰੇ ਉਸ ਟਾਈਮ ਆਏ ਹੋਣਾ ਮੈਂ ਸਿੱਖ ਕਰ ਲਵਾਂ ਕਰ ਲਵਾਂ, ਫਿਰ ਮੈਨੂੰ ਆਂਟੀ ਛੇਤੀ ਆ ਜਾਣੀ।
ਹਾਂ
ਮੈਂ ਤੁਹਾਨੂੰ ਸੱਚੀ ਗੱਲ ਦੱਸਾਂ।
ਨਹੀਂ ਜੇ ਉਹਨੇ ਸਿੱਖ ਕੇ ਜਾਊਂਗੀ ਤਾਂ ਗੱਲ
ਹਾਂ, ਤਦੇ ਹੀ ਆ।
ਹਾਂ, ਹੁਣ ਮੈਂ ਪਤਾ ਕਾਹਤੇ ਨੀ
ਜੇ ਤੈਨੂੰ ਥੋੜੀ
ਨਹੀਂ
ਸਿੱਖਦੀ, ਹੁਣ ਮੈਂ ਆਪਣੇ ਪਰ ਬੋਝ ਨਹੀਂ ਲੈਣਾ ਚਾਹੁੰਦੀ।
ਜੇ ਥੋੜੀ ਨਾ ਥੋੜੀ ਸਿੱਖੋਗੀ ਤਾਂ ਆਪੇ ਬੰਦਾ ਹੋ ਜਾਂਦਾ।
ਜ਼ਿਆਦਾ ਵੀ ਹੋਣ ਲੱਗ ਜੂ। ਅੱਜ ਤਾਂ ਅੱਧਾ ਕਿਲੋ ਕੱਢ ਲਿਆ, ਕੱਲ ਨੂੰ ਕਿਲੋ ਕੱਢ ਲਿਆ, ਇੱਕਣਾ ਵੱਧ ਜੂਗਾ।
ਬੀਬੀ ਮੇਰੀ ਗੱਲ ਸੁਣ, ਮੈਂ ਹਾਂ ਮੈਂ ਨਾ ਮੈਂ ਮੈਂ ਤਾਂ ਹੁਣ ਚੱਲ ਬਿਮਾਰ ਕਰਕੇ ਮੈਂ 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 ਤਾਂ ਪੈਸਾ ਬਹੁਤ ਚੋਂਦੀ ਆ, ਬਹੁਤ ਡੰਗਰ ਚੋਂਦੀ ਆ ਮੈਂ।
ਹੂੰ ਹੂੰ
ਹਾਂ
ਬਾਬਿਆਂ ਦੀ ਕਿਰਪਾ।
ਚੋਣੇ ਚਾਹੀਦੇ ਬਈ ਡੰਗਰ।
ਹਾਂ
ਆਏ ਕਰੂੰਗੀ ਨਾ, ਪਹਿਲਾਂ ਚਰਖਾ ਸਿੱਖਣਾ ਮੈਂ ਆਂਟੀ, ਦੇਖੀ ਮੇਰਾ ਬਹੁਤ ਜੀ ਕਰਦਾ, ਫਿਰ ਮੈਂ ਵੈਸਾ ਸਿੱਖੂੰਗੀ, ਮੈਂ ਚੌਣੀਆਂ ਵੀ ਸਿੱਖੂੰਗੀ।
ਚਰਖਾ ਤਾਂ ਪੁਰਾਣੀਆਂ ਗੱਲਾਂ, ਤੂੰ ਫਿਰ ਚਰਖਾ ਸਿਖਾ ਤੈਨੂੰ।
ਤੁਸੀਂ ਕੋਈ ਗੱਲ ਕਹੀ ਆ, ਪਤਾ ਨਹੀਂ ਬਾਬਾ ਜੀ ਨੇ ਕਹਾਈ ਆ, ਆਪਾਂ ਇਹਦੇ 'ਚ ਕੋਈ ਮਾੜੀ ਗੱਲ ਨਹੀਂ ਹੈਗੀ, ਸਾਰੇ ਕੰਮ ਆਉਣੇ ਚਾਹੀਦੇ ਆ,
ਹਾਂ ਹਾਂ, ਆਉਣਾ ਚਾਹੀਦਾ, ਚਾਹੇ ਅਗਲੇ ਤੇ ਨਾ ਹੋਣ ਚਾਹੇ ਨਾ ਹੋਣ।
ਹੋਵੇ ਚਾਹੇ ਨਾ ਹੋਵੇ, ਪਰ ਮੈਂ ਪਹਿਲਾਂ ਚਰਖਾ ਸਿੱਖਣਾ, ਮੇਰਾ ਬਹੁਤ ਜੀ ਕਰਦਾ।
ਇਹ ਪੁੱਤ ਮਾਰ ਨਹੀਂ ਖਾਂਦਾ ਹੈਗਾ ਵੀ ਕੰਮ ਕਰਿਆ ਵਾ ਹੋਊਗਾ। ਚਰਖਾ ਵੀ ਸਿੱਖ ਲਈ, ਚਰਖਾ ਕਿਹੜਾ ਤੈਨੂੰ ਕਹਿੰਦੇ ਵੀ ਨਾ ਸਿੱਖ ਲਈ।
ਹਾਂ,
ਆਹੋ, ਉਹ ਵੀ ਸਿੱਖ ਲਈ।
ਹੂੰ, ਚਾਹੇ ਕੁਛ ਵੀ ਆ। ਮੈਨੂੰ ਬਹੁਤ ਜਣਿਆਂ ਨੇ ਗੱਲ ਕਹਿਤੀ, ਕਹਿੰਦੇ ਅੱਗੇ ਕਿੱਥੇ ਚਰਖਾ ਕੰਮ ਆਉਣਾ, ਆਏ ਨਹੀਂ ਉਹ ਨਹੀਂ। ਮੈਂ ਕਿਹਾ ਮੇਰਾ ਸ਼ੌਂਕ ਆ ਬਸ,
ਹਾਂ।
ਚਲ ਕੋਈ ਨਾ, ਸਿੱਖਣੀ ਸ਼ੌਂਕ ਹੈ, ਸਿੱਖ ਵੀ ਜਾਣਾ ਸ਼ੌਂਕ ਹੈਗਾ ਤੈਨੂੰ।
ਸ਼ੌਂਕ ਆ। ਹੂੰ, ਹੈਗਾ ਪਿਆ, ਉਹੀ ਆ, ਉਹੀ ਆ ਮੇਰੇ ਕੋਲ ਚਰਖੇ ਸਾਰੇ ਪਿੰਡ ਦੇ ਆਏ ਹੋਏ ਆ, ਦੋ ਤਿੰਨ ਚਰਖੇ ਪਏ ਮੇਰੇ ਕੋਲ।
ਚਰਖਾ ਜਿਹੜਾ ਆਂਟੀ ਦੇ ਹੁੰਦਾ ਤਾਂ ਬਸ ਫਿਰ।
ਚਾਰ ਮੱਖਾਂ ਪਾਪਾ ਜੀ ਨੇ ਬਣਾਤੀਆਂ।
ਹਾਂ।
ਉਹ ਜਿਹੜਾ ਕਿਆ ਹੁੰਦਾ ਉਹ ਅਹ ਤਿੱਖਾ ਜਿਹਾ ਹੁੰਦਾ ਦੋਨਾਂ ਪਾਸੇ ਦੇ, ਕਿਆ ਕਹਿੰਦੇ ਉਹਨਾਂ ਨੂੰ, ਤੱਕਲਾ, ਤੱਕਲਾ ਵੀ ਲਿਆਂਦਾ ਮੈਂ ਕਾਲੇ ਚਾਚੇ ਰਾਂ ਤੇ।
ਤੱਕੜਾ ਤੱਕੜਾ ਤੱਕੜਾ।
ਇਹ ਜਿਕਣਾ ਕਹਿੰਦੇ ਹੁੰਦੇ ਤੱਕੜ ਚ ਵਾਲਾ ਜਦੋਂ ਤੇਰਾ।
ਹਾਂ, ਸਾਰਾ ਕੁਝ ਲਿਆਂਦਾ ਹੈ ਤਾਂ ਮੈਂ। ਅੱਜ ਅਸੀਂ ਹੁਣ ਕੜੀ ਦੀ ਤਿਆਰੀ ਹੋਣ ਲੱਗੀ ਹੈ ਜੀ। ਕੜੀ ਦੀ ਸਪੈਸ਼ਲ ਵੀਡੀਓ ਬਣਾਵਾਂਗੇ ਆਪਾਂ, ਜਦ ਆਂਟੀ ਸਾਡੀ ਲਾਊਗੀ ਤੜਕਾ। ਆਂਟੀ ਤੁਹਾਨੂੰ ਆਉਂਦਾ ਵੈਸੇ ਚਰਖਾ ਤੁਹਾਨੂੰ?
ਫਿਰ ਮੈਂ ਤੈਨੂੰ ਦੱਸਦੀ ਗੱਲ ਘੱਟ ਵੱਧੇ।
ਹਾਂ,
ਹੂੰ।
ਤੁਹਾਡੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ?
ਸਾਡੇ ਵਿਆਹ ਨੂੰ ਹੋ ਗਏ ਕਾਫੀ ਚਿਰ ਹੋ ਗਏ।
ਕਿੰਨਾ ਫੇਰ ਵੀ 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 ਪੁੱਤ ਵੀਹ ਸਾਲ ਹੋ ਗਏ, ਤੀਹ ਸਾਲ ਹੋ ਗਏ, ਪੈਂਤੀ,
ਲੈ ਵੀਹ ਤੇ ਵੱਧ, ਪੈਂਤੀ ਤੇ ਵੀ ਵੱਧ,
ਪੈਂਤੀ ਤੇ ਵੱਧ ਪੰਤਾਲੀ,
ਪੰਤਾਲੀ ਚਾਲੀ ਸਾਲ, ਪੰਤਾਲੀ
ਹਾਂ ਚਾਲੀ ਪੰਤਾਲੀ ਸਾਲ ਹੋ ਗਏ। ਸਹੀ ਆ, ਠੀਕ ਹੈ।
ਘੱਟ ਉਮਰ ਦੱਸ ਕੇ ਬੀਬੀ ਕਾਹਨੂੰ ਉਹ ਕਰਨਾ ਤਾ,
ਹਾਂ,
ਨਹੀਂ ਹਾਂ, ਜਿਹੜੇ ਜਿਹੜੇ ਦੇ ਵਿਚੋਲਾ ਹੈਗਾ ਤੁਹਾਡਾ ਹਾਲੇ ਵੀ ਕਿ ਮਰ ਲਿਆ?
ਠੀਕ ਨਹੀਂ ਹੈਗਾ ਫੇਰ ਕਿਹੜੇ ਹੈਗਾ
ਹੈਗਾ? ਭਲੇ ਕਿਹੜੇ ਕਿਹੜੀ ਸਾਈਡ ਦਾ ਹੈ?
ਹੈ।
ਕਿਹੜੀ ਸਾਈਡ ਦਾ ਹੈ? ਸੁਲਤਾਨਪੁਰ ਸਾਈਡ ਦਾ ਇੱਧਰ? ਅੱਛਾ, ਚਲੋ ਠੀਕ ਹੈ ਭਾਈ। ਜਿਹਨੇ ਸਾਡੇ ਆਂਟੀ ਨੂੰ ਸਾਡੇ ਅੰਕਲ ਨਾਲ ਮਿਲਾਇਆ ਮਿਲਾਇਆ ਸਾਡੀ ਦੀ ਆਂਟੀ ਦੀ ਜ਼ਿੰਦਗੀ ਬਹੁਤ ਵਧੀਆ ਕੀਤੀ। ਆ ਮਿੰਨਾ ਮਿੰਨਾ ਹੱਸਦੇ ਆ। ਮੈਨੂੰ ਅੱਜ ਕੁੜੀਆਂ ਮਿਲੀਆਂ, ਤੁਹਾਡੀਆਂ ਪੋਤੀਆਂ।
ਉਹ ਪਰ ਕਦ ਕਾਤੇ ਅਸੀਂ ਜੀ।
ਦੀਦੀ ਕਿਆ ਹੋ ਗਿਆ? ਕਹਿੰਦੀ ਸ਼ੁਭ ਦੇ ਹੱਥ ਤੇ ਸੱਟ ਲੱਗੀ।
ਹੈ।
ਕਹਿੰਦੇ ਦੀਦੀ ਕਿਆ ਹੋ ਗਿਆ, ਸ਼ੁਭ ਦੇ ਹੱਥ ਤੇ ਸੱਟ ਲੱਗੀ। ਮੈਂ ਕਿਹਾ ਐਂ ਕਰਕੇ ਬੁੱਗੇ। ਕਹਿੰਦੀ ਦੀਦੀ ਪੱਟੀ ਤਾਂ ਬਹੁਤ ਬੜੀ ਸੀ। ਮੈਂ ਕਿਹਾ ਪੁੱਤ ਉਹਨੂੰ ਪੱਟੀ ਬੰਨਣ ਦਾ ਸ਼ੌਂਕ ਹੈ,
ਅਸੀਂ ਦੇਖ ਕੇ ਡਰ ਜਾਂਦੇ ਹਾਂ।
ਹਾਂ
ਉਹਨੂੰ ਸ਼ੌਂਕ ਆ, ਮੇਰੇ ਪੱਤੀ ਬੰਨ ਦੋ, ਮੇਰੇ ਪੱਤੀ ਕਰ ਦੋ, ਆਹ ਕੁਛ ਚੱਲੀ ਜਾਂਦਾ ਦੇਖ ਲਓ।
ਹਾਂ। ਉਹ ਪਰਲੀ ਹੋਣੀ ਪਰਲੀ ਖੁਸ਼ੀ ਨਹੀਂ ਹੋਣੀ ਹੈ।
ਹਾਂ, ਖੁਸ਼ੀ ਨਾਲ ਪੁੱਛਦੀਆਂ ਸੀਗੀਆਂ।
ਹੂੰ।
ਹਾਂ, ਇੱਕ ਗਰਮੀ ਇੱਕੋ ਲਖਤ ਕਿੰਨੀ ਜਿਹੀ ਹੋ ਗਈ ਹੁਣ।
ਉਹ ਦੇਖੀ ਜਾਂਦੀ ਹੈ।
ਹਾਂ, ਕਿੰਨਾ ਵੱਟ ਜਾ ਹੋ ਗਿਆ ਹੁਣ।
ਗਰਮੀ ਗਰਮੀ।
ਕੱਪੜੇ ਕੱਪੜੇ ਤੈਅ ਮਾਰਤੇ ਜੀ ਅਸੀਂ। ਠੀਕ ਹੈ। ਸੋ ਜੇ ਕਿਸੇ ਕੋਲ ਵੀ ਇਲਾਜ ਹੈਗਾ ਏ ਗਰਮੀ ਦੂਰ ਕਰਨ ਦਾ, ਸਾਨੂੰ ਜ਼ਰੂਰ ਦੱਸਿਓ। ਅਸੀਂ ਠੰਡਾ ਪਾਣੀ ਵੀ ਪੀ ਲਿਆ, ਲੇਕਿਨ ਹੁਣ ਆਂਟੀ ਪੀ ਨਹੀਂ ਸਕਦੇ, ਗ- ਗਲ ਗੁਲ ਜਿਹਾ ਹੋਇਆ ਵੇ ਜੀ। ਸੋ ਹੁਣ ਆਪਾਂ ਮਿਲਾਂਗੇ ਕਿਸੇ ਅਗਲੇ ਬਲੌਗ ਦੇ ਵਿੱਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ ਜੀ ਤੇ ਦੁੱਖ ਤਕਲੀਫਾਂ ਤੋਂ ਦੂਰ ਰੱਖੇ। ਮੇਰੀ ਨਾਨੀ ਛੇਤੀ ਮੈਨੂੰ ਚਰਖਾ ਸਿਖਾਊਗੀ, ਇਹੀ ਮੈਨੂੰ ਮੇਰੀ ਨਾਨੀ ਤੋਂ ਉਮੀਦ ਆ। ਤੇ ਗਾਲਾਂ ਕੱਢ ਕੇ ਪਿਆਰ ਨਾਲ ਮੈਂ ਸਿੱਖ ਲੈਣਾ ਜੀ, ਤੁਸੀਂ ਦੇਖੀ ਜਾਇਓ, ਹੁਣ ਤੁਹਾਨੂੰ ਚਰਖਾ ਚਲਾਉਂਦੇ ਹੀ ਮਿਲਾਂਗੇ ਜੇ ਅੱਜ ਵੀ ਸਿਖਾਊਗੀ ਮੈਨੂੰ ਨਾਨੀ। ਓਕੇ ਫਿਰ, ਬਾਏ ਬਾਏ।